ਸਤਿ ਸ਼੍ਰੀ ਅਕਾਲ ਬਾਈ ਜੀ, ਤੇ ਮੈਂ ਹਰਪ੍ਰੀਤ ਤੇ ਫਿਰ ਇੱਕ ਨਵੀਂ ਖਬਰ ਲੈ ਕੇ ਆਏ ਆ। ਨਵੀਂ ਖਬਰ ਬਾਈ ਜੀ ਖਾਸ ਕਰਕੇ ਇੰਡੀਆ ਦੀ ਆ, ਆਪਣੀ ਇੰਡੀਆ ਨਾਲ ਜੁੜੀ ਹੋਈ ਆ, ਹਰਿਆਣੇ ਨਾਲ। ਤੇ ਕੱਲ੍ਹ ਹੀ ਨਵਾਂ ਖਬਰ ਆਈ ਆ ਕਿ ਭਾਈ ਟਰੰਪ ਗੌਰਮੈਂਟ ਨੇ ਜੋ ਚੁਰੰਜਾ ਹਰਿਆਣੇ ਦੇ ਮੁੰਡੇ ਫੜ ਕੇ ਡਿਪੋਰਟ ਕੀਤੇ ਨੇ, ਸਿੱਧਾ ਦਿੱਲੀ ਏਅਰਪੋਰਟ ਤੇ ਉਤਾਰੇ ਨੇਗੇ। ਟੋਟਲ ਚੁਰੰਜਾ ਮੁੰਡੇ ਨੇ ਜਿਹੜੇ ਡੌਂਕੀ ਲਾ ਕੇ ਆਏ ਸੀ, ਕਹਿ ਲਓ ਦੋ ਨੰਬਰਾਂ ਦੇ ਵਿੱਚ ਬਾਰਡਰ ਕ੍ਰਾਸ ਕਰਕੇ, ਤੇ ਉਹ ਦਿੱਲੀ ਭੇਜੇ ਗਏ ਨੇ ਸਿੱਧਾ ਡਾਇਰੈਕਟ ਫਲਾਈਟ ਦੇ ਉੱਤੇ। ਤੇ ਟੋਟਲੀ ਚੁਰੰਜਾ ਦੇ ਚੁਰੰਜਾ ਜਿਹੜੇ ਮੁੰਡੇ ਸੀ ਹਰਿਆਣੇ ਦੇ ਨੇ। ਤੇ ਉਹਨਾਂ ਦਾ ਬਾਈ ਅੱਡੋ ਅੱਡੀ ਸਵਾਲ ਆਇਆ ਕਿਸੇ ਦਾ ਕਹਿਣ ਨੂੰ, ਜਦੋਂ ਉਹਨਾਂ ਨੇ ਆਪਦੀ ਦੁੱਖ ਦੀ ਗੱਲ ਦੱਸੀ, ਕੋਈ ਕਹਿੰਦਾ ਸਾਨੂੰ ਭਾਈ ਖਾਣ ਨੂੰ ਨਹੀਂ ਦੇ ਰਹੇ ਸੀ, ਕੋਈ ਕਹਿੰਦਾ ਜੀ ਉੱਥੇ ਕਮਰਿਆਂ ਦੇ ਵਿੱਚ ਏਸੀ ਛੱਡ ਕੇ ਸਾਨੂੰ ਠੰਡ ਦੇ ਵਿੱਚ ਬਦਸਲੂਕੀ ਕੀਤੀ ਗਈ, ਤੇ ਕੋਈ ਕਹਿੰਦਾ ਅਸੀਂ ਵੇਜੀਟੇਰੀਅਨ ਸੀ ਭਾਈ, ਮਾਸ ਮੱਛੀ ਨਹੀਂ ਖਾਣ ਵਾਲੇ ਸੀ, ਸਾਨੂੰ ਨੌਨ ਵੈਜ ਦਿੱਤਾ ਗਿਆ, ਤੇ ਕੋਈ ਕਹਿੰਦਾ ਸੁੱਕੀਆਂ ਰੋਟੀਆਂ ਦਿੱਤੀਆਂ ਗਈਆਂ। ਤੇ ਲਗਭਗ ਚੁਰੰਜਾ ਮੁੰਡਿਆਂ ਨੂੰ ਫੜ ਕੇ ਉੱਥੇ ਬਾਰਡਰ ਕ੍ਰਾਸ ਕਹਿ ਲਓ ਅੰਦਰੋਂ ਫੜੇ ਕੁਛ, ਤੇ ਉਹ ਕੁਛ ਟਾਈਮ ਪਹਿਲਾਂ ਗਏ ਸੀਗੇ, ਤੇ ਫੜ ਕੇ ਟਰੰਪ ਗੌਰਮੈਂਟ ਨੇ ਚੁਰੰਜਾ ਦੇ ਚੁਰੰਜਾ ਮੁੰਡੇ ਦਿੱਲੀ ਭੇਜ ਤੇ ਵਾਪਸ, ਤੇ ਹੁਣ ਉਹ ਆਪੋ ਆਪਦੇ ਘਰੇ ਨੇਗੇ। ਇਹਦੇ ਵਿੱਚੋਂ ਚੌਦਾਂ ਜਣੇ ਤਾਂ ਇਕੱਲੇ ਕੈਥਲ ਦੇ ਨੇ, ਕਰਨਾਲ ਦੇ, ਕੁਰੂਕਸ਼ੇਤਰ ਦੇ, ਬਾਕੀ ਇੱਥੋਂ ਇੱਥੋਂ ਜਗ੍ਹਾ ਦੇ ਨੇਗੇ। ਇਹ ਚੌਦਾਂ ਦੇ ਚੌਦਾਂ ਨੂੰ ਭਾਈ ਇੱਕ ਤਾਂ ਮੈਂ ਪਹਿਲਾਂ ਇਹ ਗੱਲ ਕਹਿਣੀ ਚਾਹੂੰਗਾ, ਚਾਹੇ ਉਹ ਆਪਣੇ ਪੰਜਾਬ ਦੇ ਵੀ ਨੇ, ਜਦੋਂ ਤੁਸੀਂ ਦੋ ਨੰਬਰ 'ਚ ਆਉਣੇ ਹੋ ਤਾਂ ਤੁਸੀਂ ਇਹ ਸੋਚ ਕੇ ਕਿੱਥੋਂ ਆ ਜਾਂਦੇ ਹੋ ਕਿ ਭਾਈ ਅਸੀਂ ਕੋਈ ਵਿਆਹ ਵੂਹ ਚੱਲੇ ਆ, ਸਾਨੂੰ ਉੱਥੇ ਪਰੌਂਠੇ ਮਿਲਣਗੇ ਜਾਂ ਕੋਈ ਵਧੀਆ ਟਾਈਪ ਦੇ ਕਮਰੇ ਸੌਣ ਨੂੰ ਮਿਲਣਗੇ। ਆਪਾਂ ਭਾਈ ਜਦੋਂ ਦੋ ਨੰਬਰ 'ਚ ਜਾ ਰਹੇ ਹਾਂ, ਚਾਹੇ ਉਹ ਕਿਉਂ ਨਾ ਪਾਕਿਸਤਾਨ ਹੋਵੇ, ਉਹਨਾਂ ਨੇ ਤਾਂ ਫੜ ਕੇ ਜੇਲ੍ਹ 'ਚ ਪਾ ਦੇਣਾ। ਤੁਸੀਂ ਇੰਨਾ ਚੰਗਾ ਮੰਨੋ ਕਿ ਤੁਹਾਨੂੰ ਸੱਤ ਸਮੁੰਦਰਾਂ ਪਾਰ ਤੋਂ ਤੁਸੀਂ ਆਪਦੇ ਘਰ ਵਾਪਸ ਜਿਉਂਦੇ ਪਹੁੰਚ ਗਏ। ਰੱਬ ਦੀ ਇਹ ਬਹੁਤ ਵੱਡੀ ਮਿਹਰਬਾਨੀ, ਸ਼ੁਕਰ ਕਰੋ ਰੱਬ ਦਾ ਕਿ ਤੁਸੀਂ ਜਿਉਂਦੇ ਪਹੁੰਚ ਗਏ। ਐਡੀ ਦੂਰ ਇੰਨੇ ਦੇਸ਼ ਟੱਪ ਕੇ ਜਾਣਾ ਤੇ ਫਿਰ ਵਾਪਸ ਵੀ ਸਹੀ ਸਲਾਮਤ ਭੇਜਤਾ, ਤੁਸੀਂ ਰੱਬ ਦਾ ਸ਼ੁਕਰ ਕਰੋ ਕਿ ਅਸੀਂ ਆਪੋ ਆਪਣੇ ਘਰੇ ਵਗ ਗਏ। ਪੈਸੇ ਜਿਹੜੇ ਡੁੱਬਣੇ ਸੀ ਤੁਹਾਡੇ ਡੁੱਬ ਗਏ। ਹਰੇਕ ਮੁੰਡਾ ਬਾਹਰ ਜਾਣ ਪਿੱਛੇ ਪੰਜਾਹ ਸੱਠ ਲੱਖ ਖਰਾਬ ਕਰ ਦਿੰਦਾ ਏਜੰਟਾਂ ਦੀਆਂ ਗੱਲਾਂ ਦੇ ਵਿੱਚ ਆ ਕੇ। ਜਦੋਂ ਕੁਛ ਟਾਈਮ ਪਹਿਲਾਂ ਟਰੰਪ ਸਰਕਾਰ ਨੇ ਸਿੱਧਾ ਇੱਕ ਕਹਿ ਲਓ ਬਿਆਨ ਜਾਰੀ ਕਰਤੇ ਜਿੱਦੇ ਬਣੀ ਸੀਗੀ ਕਿ ਭਾਈ ਮੈਂ ਆਪਦੇ ਦੇਸ਼ ਦੇ ਵਿੱਚ ਹੁਣ ਦੋ ਨੰਬਰ ਵਾਲੇ ਨੂੰ ਨਹੀਂ ਵੜਨ ਦੇਊਂਗਾ, ਜਿਹੜਾ ਇੱਥੇ ਕੋਈ ਉੱਨੀ ਇੱਕੀ ਹਰਕਤ ਕਰੂਗਾ ਉਹਨੂੰ ਵੀ ਚੱਕ ਕੇ ਡਿਪੋਰਟ ਕਰ ਦੂੰਗਾ, ਚਾਹੇ ਉਹ ਗ੍ਰੀਨ ਕਾਰਡ ਹੋਲਡਰ ਹੋਵੇ। ਜਦੋਂ ਐਡੇ ਵੱਡੇ ਗੌਰਮੈਂਟ ਨੇ ਬਿਆਨ ਦਿੱਤੇ ਸੀ ਤੇ ਫਿਰ ਤੁਸੀਂ ਏਜੰਟਾਂ ਦੀਆਂ ਗੱਲਾਂ ਵਿੱਚ ਕਿਉਂ ਆ ਜਾਂਦੇ ਹੋ ਕਿ ਏਜੰਟ ਨੇ ਕਹਿਤਾ ਜੀ ਪੰਜਾਹ ਲੱਖ ਦੇ ਦਿਓ, ਤੁਹਾਨੂੰ ਸਹੀ ਸਲਾਮਤ ਯੂ ਐਸ ਏ ਵਿੱਚ ਉਤਾਰਾਂਗੇ ਤੇ ਉੱਥੋਂ ਦਾ ਪਰਮਿਟ ਦਵਾਵਾਂਗੇ, ਤੁਸੀਂ ਪੱਕੇ ਹੋ ਜਾਓਗੇ ਜੀ, ਪੰਜ ਸੱਤ ਸਾਲਾਂ ਦੇ ਵਿੱਚ ਗ੍ਰੀਨ ਕਾਰਡ ਮਿਲ ਜੂ। ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਹੁਣ ਤਾਂ ਪੱਕੇ ਹੋਣ ਦੀ ਤਾਂ ਦੂਰ ਦੀ ਗੱਲ, ਕੰਮ ਵੀ ਨਹੀਂ ਮਿਲ ਰਿਹਾ। ਤੇ ਹੁਣ ਉਹਨਾਂ ਨੇ ਇਹ ਚੁਰੰਜਾ ਤਾਂ ਵਾਪਸ ਭੇਜੇ, ਰੱਬ ਦਾ ਧੰਨਵਾਦ ਕਰੋ ਕਿ ਸਾਡੇ ਬੱਚੇ ਭਾਈ ਘਰੇ ਚੁਰੰਜਾ ਦੇ ਚੁਰੰਜਾ ਜਿਹੜੇ ਮੁੰਡੇ ਗਏ ਸੀ ਉਹ ਸਹੀ ਸਲਾਮਤ ਪਹੁੰਚੇ। ਵਿੱਚ ਉਹ ਘਰ ਵੀ ਹੈਗੇ ਨੇ ਜਿਨ੍ਹਾਂ ਦੇ ਪੁੱਤ ਵਾਪਸ ਨਹੀਂ ਪਹੁੰਚੇ।
ਜਿਨ੍ਹਾਂ ਨੂੰ ਨਾ ਲਾਸ਼ਾਂ ਮਿਲੀਆਂ ਤੇ ਨਾ ਪੁੱਤ ਪਹੁੰਚੇ। ਕਿਉਂ ਭਾਈ? ਕਿਉਂਕਿ ਜਦੋਂ ਇੱਕ ਐ ਸਮਝ ਲਓ ਵੀ ਜਾਨ ਗਵਾਉਣ ਵਾਲੇ ਰਸਤੇ ਦੇ ਉੱਤੇ ਚੱਲ ਰਹੇ ਹੋ ਤੇ ਕਦੋਂ ਵੀ ਜਾਨ ਗਵਾ ਸਕਦੇ ਹੋ ਜਾਂ ਫਿਰ ਬਚ ਸਕਦੇ ਹੋ। ਤੇ ਦੂਜੀ ਗੱਲ ਭਾਈ, ਜਦੋਂ ਤੁਹਾਨੂੰ ਇੰਨਾ ਪਹਿਲੀ ਗੌਰਮੈਂਟ ਨੇ ਕਹਿ ਰੱਖਿਆ ਸਾਡੇ ਦੇਸ਼ ਦੇ ਵਿੱਚ ਨਹੀਂ ਵੜਨ ਦੇਵਾਂਗੇ, ਤੇ ਫਿਰ ਕੀ ਸੋਚ ਕੇ ਆਉਣੇ ਕਿ ਉੱਥੇ ਗਾਹਾਂ ਕੋਈ ਥਾਲੀ ਲਈ ਬੈਠਾ ਤੁਹਾਡਾ ਤੇਲ ਤੇ ਦੀਵੇ ਨਾਲ ਉਦਘਾਟਨ ਕਰੂਗਾ ਵੀ ਭਾਈ ਆਓ ਸਾਡੇ ਦੇਸ਼ 'ਚ ਤੁਹਾਡੀ ਸਾਡੇ ਦੇਸ਼ 'ਚ ਪਧਾਰੋ ਭਾਈ, ਇੱਥੇ ਕਾਮਿਆਂ ਦੀ ਲੋੜ ਆ। ਉੱਥੇ ਤਾਂ ਪਹਿਲਾਂ ਹੀ ਭਰੇ ਪਏ ਨੇ, ਤੁਸੀਂ ਉੱਥੇ ਸੱਤ ਸਮੁੰਦਰ ਪਾਰ ਬੈਠੇ ਲੋਕਾਂ ਦੀਆਂ ਗੱਲਾਂ 'ਚ ਆ ਜਾਂਦੇ ਹੋ ਕਿ ਭਾਈ ਇੱਥੇ ਕੰਮ ਵਾਧੂ ਆ। ਹੁਣ ਨਾ ਕੰਮ ਵਾਧੂ ਆ ਤੇ ਨਾ ਭਾਈ ਉਹ ਵੜਨ ਦਿੰਦੇ ਨੇ। ਤੇ ਦੂਜੀ ਗੱਲ, ਉਹਨੇ ਹੁਣ ਇਹ ਵੀ ਗੱਲ ਕਹਿ ਦਿੱਤੀ ਆ ਟਰੰਪ ਗੌਰਮੈਂਟ ਨੇ ਕਿ ਭਾਈ ਜੇ ਮੇਰੇ ਦੇਸ਼ 'ਚ ਉੱਨੀ ਇੱਕੀ ਕਰਦਾ, ਜਿਹੜਾ ਪੀ ਆਰ ਕਾਰਡ ਹੋਲਡਰ ਵੀ ਆ ਉਹ ਵੀ ਫੜਿਆ ਗਿਆ, ਜੇ ਉੱਨੀ ਇੱਕੀ ਗੱਲ ਕਰਦਾ ਉਹਨੂੰ ਵੀ ਚੱਕ ਕੇ ਮੈਂ ਉਹਦੇ ਦੇਸ਼ ਦੇ ਵਿੱਚ ਡਿਪੇਟ ਚੱਕ ਕੇ ਮਾਰੂੰਗਾ, ਡਿਪੋਰਟ ਕਰ ਦੂੰਗਾ। P R card sorry green card ਆ ਜਿਹੜਾ ਉਹ ਵੀ ਰੱਦ ਕਰ ਦੂੰ, ਚਾਹੇ ਉਹ ਜਿਹੜੇ ਮਰਜ਼ੀ ਦੇਸ਼ ਦਾ ਹੋਵੇ। ਇਹ ਹੁਣ ਹਾਲਾਤ ਬਈ ਬਹੁਤ ਸਖਤ ਨੇ। ਦੇਸ਼ ਟਰੰਪ ਗੌਰਮੈਂਟ ਕਹਿੰਦੀ ਆ ਮੈਂ ਆਪਦੇ ਦੇਸ਼ ਹਿੱਤ ਵਿੱਚ ਫੈਸਲਾ ਲੈ ਰਿਹਾ, ਉਹ ਆਪਦੀ ਜਗ੍ਹਾ ਸਹੀ ਆ, ਪਰ ਤੁਸੀਂ ਵੀਰੋ ਕਿਸੇ ਦੇ ਮਗਰ ਲੱਗ ਕੇ ਨਾ ਆਇਆ ਕਰੋ। ਹੁਣ ਜਿਹੜੇ ਕਾਨੂੰਨ ਨੇ ਬੜੇ ਸਟਰੋਂਗ ਨੇ, ਹੁਣ ਤੁਹਾਨੂੰ ਨਹੀਂ ਵੜਨ ਦੇਣਾ, ਚਾਹੇ ਕੋਈ ਵੀ ਏਜੰਟ ਕਹਿੰਦਾ ਉਹਦੀਆਂ ਗੱਲਾਂ 'ਚ ਨਾ ਆਇਆ ਕਰੋ। ਅੱਜ ਵੀ ਅਸੀਂ ਦੇਖਦੇ ਹੁੰਦੇ ਹਾਂ ਬਹੁਤ ਸਾਰੇ ਏਜੰਟ ਵੀਡੀਓ ਪਾ ਦਿੰਦੇ ਆ ਜੀ ਐਂ ਲੱਗ ਜੂ ਵੀਜ਼ਾ, ਐਂ ਲੱਗ ਜੂ ਜਾਂ ਐਂ ਵਾੜ ਦਾਂਗੇ, ਜਾਂ ਤਾਂ ਇੱਕ ਨੰਬਰ 'ਚ ਆ ਜਾ ਕਰੋ ਜਾਂ ਫਿਰ ਨਾ ਆਓ। ਤੇ ਦੂਸਰੀ ਤੁਹਾਨੂੰ ਖਬਰ ਸੁਣਾਉਂਦੇ ਆ ਬਾਈ ਜੋ ਕਿ ਕੱਲ੍ਹ ਦੀ ਆ ਗਈ, ਕੈਨੇਡਾ ਵੱਲੋਂ ਨਵਾਂ ਇੱਕ ਕਹਿ ਲਓ ਪਾਸ ਕੀਤਾ ਗਿਆ ਗਾ, ਟੋਟਲ ਬੱਤੀ ਹਜ਼ਾਰ ਬੰਦਿਆਂ ਨੂੰ ਡਿਪੋਰਟ ਕੀਤਾ ਗਿਆ ਗਾ, ਜਿਨ੍ਹਾਂ ਦੇ ਘਰੇ ਨੋਟਿਸ ਪਹੁੰਚ ਚੁੱਕੇ ਨੇ। ਕੁਛ ਉਰਾ ਪਰਾਂ ਨੇ, ਉਹਨਾਂ ਨੂੰ ਅਫਸਰਾਂ ਨੂੰ ਹਦਾਇਤਾਂ ਦਿੱਤੀਆਂ ਨੇ ਕਿ ਇਹ ਫੜੇ ਜਾਣ ਤੇ ਫੜਨ ਤੋਂ ਬਾਅਦ ਵਾਪਸ ਕੱਢੇ ਜਾਣ। ਟੋਟਲ ਬੱਤੀ ਹਜ਼ਾਰ ਬੰਦਾ ਜਿਹੜਾ ਕੈਨੇਡਾ ਨੇ ਕੱਢਣਾ ਗਾ, ਜਿਹਦੇ ਬਹੁਤ ਸਾਰੇ ਫੜ ਵੀ ਲੈਤੇ ਤੇ ਬਹੁਤ ਸਾਰੇ ਹਲੇ ਫੜੇ ਵੀ ਨਹੀਂ ਗਏ, ਤੇ ਜਿਨ੍ਹਾਂ ਨੂੰ ਕੈਨੇਡਾ ਕੱਢ ਰਿਹਾ ਥੋੜ੍ਹੇ ਥੋੜ੍ਹੇ ਕਰਕੇ, ਜਿੱਦਾਂ ਹਲੇ ਕੋਈ ਮੀਡੀਆ ਦੇ ਵਿੱਚ ਗੱਲਾਂ ਨਹੀਂ ਆ ਰਹੀਆਂ। ਕੈਨੇਡਾ ਨੇ ਇਹ ਸਾਲ ਦੇ ਵਿੱਚ ਵੀ ਬਹੁਤ ਲੜ ਕੇ ਡਿਪੋਰਟ ਕੀਤੇ ਨੇ ਮੁੰਡੇ ਕੁੜੀਆਂ, ਪਰ ਇਸ ਸਾਲ ਦੇ ਵਿੱਚ ਹੁਣ ਉਹਨਾਂ ਨੇ ਪੱਕਾ ਹੀ ਟੀਚਾ ਰੱਖ ਲਿਆ ਕਿ ਆਹ ਭਾਈ ਬੱਤੀ ਹਜ਼ਾਰ ਡਿਪੋਰਟ ਕਰਨੇ ਆ, ਉਹਨਾਂ ਨੂੰ ਨੋਟਿਸ ਨਿਕਲ ਨਿਕਲ ਚੁੱਕੇ ਆ। ਉਹ ਬੱਤੀ ਹਜ਼ਾਰ ਇਸ ਟਾਈਮ ਆਫਿਸਰ ਭਾਲ ਰਹੇ ਆ, ਜਿੱਥੇ ਮਿਲਦੇ ਆ ਤੇ ਉਹਨਾਂ ਨੂੰ ਚੱਕ ਲੈਂਦੇ ਆ। ਅੱਜ ਨਹੀਂ ਤਾਂ ਕੱਲ੍ਹ ਉਹਨਾਂ ਨੇ ਮਿਲ ਜਾਣਾ ਬੱਤੀ ਦਾ ਬੱਤੀ ਹਜ਼ਾਰ ਤੁਹਾਨੂੰ। ਇਹ ਇਹਦੇ ਵਿੱਚੋਂ ਸਭ ਤੋਂ ਵੱਧ ਗਿਣਤੀ ਆਪਣੇ ਪੰਜਾਬੀਆਂ ਦੀ ਆ, ਇੰਡੀਆ ਵਾਲਿਆਂ ਦੀ ਗਿਣਤੀ ਹੈਗੀ ਆ, ਪਰ ਸਭ ਤੋਂ ਵੱਧ ਪੰਜਾਬੀਆਂ ਦੀ ਆ ਜਿਹੜੇ ਹੁਣ ਡਿਪੋਰਟ ਹੋਣੇ ਆ। ਟੋਟਲ ਬੱਤੀ ਹਜ਼ਾਰ ਨੂੰ ਕੱਢਣਾ ਗਾ। ਤੇ ਹੁਣ ਜਿਹੜੇ ਇਹ ਨਵੇਂ ਕਾਨੂੰਨ ਪਾਸ ਕੀਤੇ ਆ, ਇਹ ਕਿਤੇ ਵੀ ਛਾਪਾ ਮਾਰ ਸਕਦੇ ਆ, ਤੁਹਾਡੇ ਡਾਕੂਮੈਂਟ ਚੈੱਕ ਕਰ ਸਕਦੇ ਆ, ਕੰਮ ਤੇ ਹੋ ਜਾਂ ਘਰੇ ਹੋ, ਤੁਹਾਡਾ ਫੋਨ ਵੀ ਚੈੱਕ ਕਰ ਸਕਦੇ ਨੇ ਆਫਿਸਰ। ਹੁਣ ਗੌਰਮੈਂਟ ਨੇ ਫੁੱਲ ਹਦਾਇਤਾਂ ਦੇ ਦਿੱਤੀਆਂ ਕਿ ਭਾਈ ਜਿਹੜੇ ਸਾਡੇ ਦੇਸ਼ ਦੇ ਵਿੱਚ ਕੈਨੇਡਾ ਦੇ ਵਿੱਚ ਬਿਨਾਂ ਵੀਜ਼ੇ ਤੋਂ ਨੇ ਜਾਂ ਵੀਜ਼ੇ ਟੱਪ ਚੁੱਕੇ ਨੇ ਜਾਂ ਭਾਈ ਉਹ ਬਾਰਡਰ ਕ੍ਰਾਸ ਕਰਕੇ ਆਏ ਨੇ, ਉਹਨਾਂ ਨੂੰ ਜਿਹੜੇ ਦੇਸ਼ ਤੋਂ ਆਏ ਨੇ ਉਹ ਦੇਸ਼ ਪਹੁੰਚਾ ਦਿਓ। ਤੇ ਇਹ ਅੱਜ ਦਾ ਅਪਡੇਟ ਸੀ ਬਾਈ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ, ਤੇ ਅਗਲੀ ਵੀਡੀਓ ਬਹੁਤ ਜਲਦ ਲੈ ਕੇ ਆਉਣੇ ਆ। ਸਤਿ ਸ਼੍ਰੀ ਅਕਾਲ ਬਾਈ।